ਬੇਹੱਦ ਹੀ ਦੁਖਦਾਈ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜ਼ਿਲ੍ਹਾ Nawanshahr ਦੀ ਤਹਿਸੀਲ ਬਲਾਚੌਰ ਦੇ ਵਸਨੀਕ ਬਨੇਸ਼ ਰਤਨੀ, ਜਿਸ ਦੀ ਉਮਰ ਕਰੀਬ 24 ਸਾਲਾਂ ਦੀ ਹੈ, ਇਟਲੀ ਸੜਕ ਹਾਦਸੇ ਵਿੱਚ ਉਸ ਦੀ ਦਰਦਨਾਕ ਮੌਤ ਹੋ ਗਈ। ਜ਼ਿਲ੍ਹਾ Nawanshahr ਦੀ ਤਹਿਸੀਲ ਬਲਾਚੌਰ ਦੇ ਵਸਨੀਕ ਬਨੇਸ਼ ਰਤਨੀ 24 ਸਾਲਾਂ ਦੀ ਇਟਲੀ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਮ੍ਰਿਤਕ ਬਨੇਸ਼ ਰਤਨੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਨੇਸ਼ ਰਤਨੀ ਆਪਣੇ ਪਰਿਵਾਰ ਸਮੇਤ ਲਗਭਗ 10 ਸਾਲਾਂ ਤੋਂ ਇਟਲੀ ਵਿੱਚ ਰਹਿ ਰਿਹਾ ਸੀ ਅਤੇ ਬੀਤੇ ਦਿਨੀਂ ਜਦੋਂ ਉਸ ਦੇ ਸੜਕ ਹਾਦਸੇ ਦੌਰਾਨ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਤਾਂ ਉਸ ਦੇ ਬਾਅਦ ਹੀ ਉਹ ਸੋਗ ਵਿੱਚ ਸਨ ਅਤੇ ਉਹਨਾਂ ਦੇ ਮੁਤਾਬਕ ਬਨੇਸ਼ ਰਤਨੀ ਨੂੰ ਸਪੋਰਟਸ ਵੱਲ ਕਾਫੀ ਰੁਚੀ ਸੀ। ਬਨੇਸ਼ ਰਤਨੀ ਇੱਕ ਖਿਡਾਰੀ ਸੀ, ਉਹਨਾਂ ਦੇ ਜੋ ਪਰਿਵਾਰ ਨੇ ਦੱਸਿਆ ਹੈ, ਤੇ ਉਹ ਇੱਕ ਫੁੱਟਬਾਲ ਦਾ ਬਹੁਤ ਹੀ ਵਧੀਆ ਖਿਡਾਰੀ ਸੀ। ਤੁਸੀਂ ਜੋ ਸਕਰੀਨ ਦੇ ਉੱਪਰ ਇਹ ਤਸਵੀਰ ਦੇਖ ਰਹੇ ਹੋ ਔਰ ਉਮਰ ਦੇਖੋ, ਸਿਰਫ 24 ਸਾਲਾਂ। ਅਗਰ ਸਾਡੇ ਦੇਸ਼ ਦੇ ਵਿੱਚ ਹੀ ਕੰਮ ਹੋਵੇ, ਸਾਡੇ ਆਪਣੇ ਹੀ ਮੁਲਕ ਦੇ ਵਿੱਚ ਕੰਮ ਹੋਵੇ, ਤਾਂ ਇਹੋ ਜਿਹੇ ਨੌਜਵਾਨ ਵਿਦੇਸ਼ ਦੀ ਧਰਤੀ ਤੇ ਕਿਉਂ ਜਾਣ, ਜਿਨ੍ਹਾਂ ਦੀ ਮਿੱਟੀ ਵੀ ਮੁੜ ਆਪਣੇ ਵਤਨ ਵਾਪਸ ਨਹੀਂ ਆਉਂਦੀ। ਔਰ ਬੇਹੱਦ ਹੀ ਦੁੱਖ ਹੁੰਦਾ ਹੈ। ਸਾਡੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਹੀ ਦੇਸ਼ ਦੇ ਵਿੱਚ, ਆਪਣੇ ਹੀ ਮੁਲਕ ਦੇ ਵਿੱਚ ਅਜਿਹੇ ਕਾਰੋਬਾਰ ਪੈਦਾ ਕਰਨ ਕਿ ਕਿਸੇ ਵੀ ਨੌਜਵਾਨ ਨੂੰ ਵਿਦੇਸ਼ ਦੀ ਧਰਤੀ ਤੇ ਨਾ ਜਾਣਾ ਪਵੇ। ਜੋ ਵੀ ਵਿਦੇਸ਼ ਦੀ ਧਰਤੀ ਤੇ ਜਾਂਦਾ ਹੈ, ਆਪਣਾ ਮੁਲਕ, ਆਪਣਾ ਘਰ-ਬਾਰ, ਆਪਣਾ ਪਰਿਵਾਰ, ਆਪਣੇ ਰਿਸ਼ਤੇਦਾਰ, ਆਪਣੇ ਸਕੇ ਸੰਬੰਧੀ, ਆਪਣੇ ਦੋਸਤ ਮਿੱਤਰ ਸਭ ਨੂੰ ਛੱਡ ਕੇ ਵਿਦੇਸ਼ ਦੀ ਧਰਤੀ ਤੇ ਜਾਂਦੇ ਨੇ। ਔਰ ਇਹ ਵੀ ਦੱਸਿਆ ਗਿਆ ਹੈ ਉਹਨਾਂ ਦੇ ਪਰਿਵਾਰ ਵੱਲੋਂ ਕਿ ਉਹ 10 ਸਾਲ ਤੋਂ ਇਟਲੀ ਵਿੱਚ ਰਹਿ ਰਿਹਾ ਹੈ, ਪਰ ਮੁੜ ਉਸ ਦੀ ਮੌਤ ਦੀ ਖਬਰ ਹੀ ਆਈ। ਆਓ ਦੇਖਦੇ ਹਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ।
ਟੇਢੀ ਹੋ ਗਈ, ਇੰਨਾ ਸ਼ੁਕਰ ਕਰੋ ਬਸ। ਉਹ ਪੰਮੀ ਅੱਛਾ, ਉਹ ਰਾਸ਼ਾ ਦੇ ਘਰ ਵਾਲਾ ਨਾਲ ਮੁੰਡੇ ਤੇ।
ਕੱਲ੍ਹ ਵੀ ਆਪਾਂ ਇਕੱਠੇ ਸੀ, ਜਾਨੀ ਵਿਆਹ ਨੂੰ ਵੀ ਇਕੱਠੇ ਸੀ। ਆਈ ਦੱਸਿਓ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ।
ਪਰਮਜੀਤ।
ਕੀ ਗੱਲਬਾਤ ਹੋਈ? ਪਤਾ ਲੱਗਿਆ ਮੁੰਡਾ ਇੱਥੇ ਬਲਾਚੌਰ ਦਾ ਸੀਗਾ ਤੇ ਇਟਲੀ ਦੇ ਵਿੱਚ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋਈ ਆ। ਕੀ ਨਾਂ ਸੀ ਉਹਦਾ, ਜਾਣਕਾਰੀ ਸਾਨੂੰ?
ਬਨੇਸ਼, ਬਨੇਸ਼ ਰਤਨੀਆ।
ਅੱਛਾ ਜੀ।
ਹਾਂਜੀ।
ਪਿਤਾ ਦਾ ਨਾਮ ਜੀ?
ਸੁਭਾਸ਼ ਚੰਦਰ।
ਕਿੱਦਾਂ ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ ਕੁਛ?
ਨਾ, ਕੋਈ ਪਤਾ ਨਹੀਂ ਲੱਗਾ।
ਬਸ ਉਹ ਖੇਡਣ ਗਏ ਸੀਗੇ ਘਰੋਂ, ਬਸ ਗੱਡੀ 'ਚ ਐਕਸੀਡੈਂਟ ਹੀ ਹੋਇਆ, ਗੱਡੀ ਦਾ, ਕਾਰ ਐਕਸੀਡੈਂਟ।
ਕਿੰਨੇ ਟਾਈਮ ਪਹਿਲਾਂ ਗਿਆ ਸੀਗਾ ਇੱਥੋਂ ਬਲਾਚੌਰ ਤੋਂ ਇਟਲੀ?
ਹੁਣ ਇੱਦਾਂ ਦਾ ਸਾਨੂੰ ਵੀ ਪਤਾ ਨਹੀਂ ਨਾ।
10 ਕੁ ਸਾਲ ਤੋਂ, 10 ਸਾਲ ਤੋਂ ਉੱਪਰ ਹੀ ਹੋ ਗਏ ਉਹਨੂੰ।
ਕਿੰਨੀ ਉਮਰ ਸੀ ਉਹਨਾਂ ਦੀ ਤੇ ਨਾਂ ਕੀ ਸੀਗਾ?
ਬਨੇਸ਼ ਰਤਨੀਆ, 24 ਕੁ ਸਾਲ ਦੀ ਸੀਗੀ ਉਹਦੀ।
ਤੇ ਫਾਦਰ ਵੀ ਉਧਰ ਹੀ ਆ ਤੇ ਮਦਰ?
ਹਾਂਜੀ, ਉਹ ਪਹਿਲਾਂ ਦੇ ਆ ਸਾਰੀ ਸਾਰੇ ਉੱਧਰ ਹੀ ਆ, ਫੈਮਿਲੀ ਸਾਰੇ ਉੱਧਰ ਹੀ ਆ।
ਤਾਇਆ ਵੀ ਉੱਧਰ ਹੈ, ਚਾਚੇ ਵੀ ਉੱਧਰ ਹੀ ਹੈ, ਚਾਚੀਆਂ ਵੀ ਉੱਧਰ ਹੀ ਹੈ, ਸਾਰਾ ਟੱਬਰ ਉੱਧਰ ਹੈ ਵੀਰਾ।
ਇੱਥੇ ਤੁਸੀਂ ਚਾਚੇ ਤਾਏ ਵਿੱਚੋਂ ਤੁਸੀਂ ਇੱਥੇ ਆ ਜੀ?
ਅਸੀਂ ਚਾਚਾ ਤਾਇਆਂ 'ਚ ਵਸੀ ਹਾਂ।
ਹਾਂਜੀ।
ਇਹ ਜਾਣੀ ਮੇਰੇ ਪਤਿਆਰੇ
ਮੈਂ ਚਾਚੀ ਲੱਗਦੀ ਆ ਉਹਦੀ ਆ, ਇਹ ਦਾਦੀ ਆ।
ਚਾਚੀ ਲੱਗਦੀ ਹੈ, ਮੈਂ ਦਾਦੀ ਲੱਗਦੀ ਹਾਂ ਵੀਰਾ।
ਹਾਂਜੀ।
ਪਰ ਜੀ, ਇਹ ਕਿੱਦਾਂ ਦਾ ਸੁਭਾਅ ਸੀ ਉਹ ਵਿਦੇਸ਼ ਦਾ?
ਸੁਭਾਅ ਤਾਂ ਬਥੇਰੇ ਚੰਗੇ ਸੀਗੇ।
ਸੁਭਾਅ ਤਾਂ ਬਹੁਤ, ਸਾਡੀ ਫੈਮਿਲੀ 'ਚ ਬੱਚਾ ਉਹ ਬਹੁਤ ਵਧੀਆ ਸੀ, ਸਾਰਿਆਂ ਨਾਲ ਬਹੁਤ ਸੀ, ਸਾਰੇ ਕਰਦੇ ਬਹੁਤ ਸੀ ਉਹਦਾ।
ਪਤਾ ਲੱਗਿਆ ਕਹਿੰਦੇ ਫੁੱਟਬਾਲ ਦਾ ਖਿਡਾਰੀ ਸੀਗਾ।
ਹਾਂਜੀ, ਫੁੱਟਬਾਲ ਦਾ ਖਿਡਾਰੀ ਸੀ, ਬਹੁਤ ਟਰੋਫੀਆਂ ਉੱਧਰ ਜਿੱਤੀਆਂ, ਬਹੁਤ ਵਧੀਆ ਸੀਗਾ।
ਆਂਟੀ, ਕੀ ਨਾਮ ਜੀ ਆਪਣਾ?
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਨਾਂ ਸ਼ਕੁੰਤਲਾ, ਇਹ ਨਾ ਵਹੁਟੀ ਨਾ ਪਰਮਜੀਤ ਹੈ।
ਪਰਮਜੀਤ।
ਹਾਂਜੀ।
ਤੁਸੀਂ ਵੀ ਨਹੀਂ।
ਆਹ ਕਿੱਦਾਂ ਭਾਣਾ ਵਾਪਰਿਆ ਜੀ ਆਹ? ਜਿੱਦਾਂ ਕਦੋਂ ਗਏ ਸੀ ਇੱਥੋਂ ਇੰਡੀਆ ਤੋਂ?
ਹੁਣ ਸਾਨੂੰ ਇੰਨਾ ਨਹੀਂ ਨਾ ਸਾਨੂੰ ਪਤਾ ਹੈਗਾ।
10 12 ਸਾਲ ਹੋ ਗਏ ਆ ਉਹਨਾਂ ਨੂੰ।
ਹਾਂਜੀ।
10-12 ਸਾਲ ਹੋ ਗਏ, ਛੋਟੇ ਹੀ ਸੀਗੇ ਉਹ।
ਅੱਛਾ ਜੀ, ਛੋਟਾ ਸੀ ਉਦੋਂ। ਜੀ ਜੀ।
ਫਿਰ ਤਾਂ ਦਾਦਾ ਵੀ ਉੱਧਰ ਹੀ ਸੀਗਾ, ਬੜਾ ਭਰਾ ਵੀ ਉੱਧਰ ਹੀ ਹੈ।
ਸਾਰੀ ਫੈਮਿਲੀ ਉੱਧਰ ਹੀ ਆ, ਤਾਇਆ ਮੁੰਡੇ ਦਾ, ਬੜੀ ਮੰਮੀ ਉਹਦੇ, ਸਾਰੇ ਉੱਧਰ।
ਕਿੰਨਾ ਟਾਈਮ ਹੋਇਆ ਇੱਥੇ ਆਏ ਨੂੰ ਉਹਨਾਂ ਨੂੰ?
ਉਹ ਨਹੀਂ ਆਏ ਹੈਗੇ ਦੋਨੇ, ਬਾਕੀ ਸਾਰੇ ਘੁੰਮ ਗਏ, ਉਹ ਤਾਂ ਦੋਨੇ ਆਏ ਹੀ ਨਹੀਂ।
ਉਹ ਤਾਂ ਦੋਨੋਂ ਮੁੰਡੇ ਨਹੀਂ ਆਏ ਹੈਗੇ।
ਪੜ੍ਹਦੇ ਸੀਗੇ, ਛੁੱਟੀ ਛੱਟੀ ਨਹੀਂ ਸੀ ਉਹਨਾਂ ਨੂੰ ਮਿਲਦੀ, ਉਹ ਨਹੀਂ ਆਏ ਹੈਗੇ।
ਜੀ ਜੀ।
ਪਿਛਲੇ ਸਾਲ ਆ ਕੇ ਗਏ ਆ ਦੀਦੀ, ਭਾਜੀ, ਮੰਮੀ ਡੈਡੀ ਉਹਨਾਂ ਦੇ ਆ ਕੇ ਗਏ ਆ ਪਿਛਲੇ ਸਾਲ।
ਤੁਹਾਨੂੰ ਫਿਰ ਕਦੋਂ ਪਤਾ ਲੱਗਿਆ ਜੀ ਇਸ ਘਟਨਾ ਬਾਰੇ?
ਸਾਨੂੰ ਪਰਸੋਂ ਪਤਾ ਲੱਗਾ ਛਾਂਗੇ ਕੋਲੋਂ, ਛਾਂਗੇ ਨੇ ਫੋਨ ਕੀਤਾ।